ਇਹ ਮੌਸਮ ਵਾਂਗੂ ਬਦਲ ਰਹੇ ਹੈ। ਤੁਸੀਂ ਇਹ ਦੇਖ ਲਓ ਵੀ Tinu ਹੋ ਗਿਆ, ਚਾਹੇ ਰਿੰਕੂ ਹੋ ਗਿਆ, ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਣਗੇ, ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ 'ਚ ਸੀਗਾ, ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ, ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ, ਅਗਲੀ ਟਿਕਟ ਵੀ ਦੇਤੀ, ਉਹ ਟਿਕਟ ਬਈ ਪਾ ਕੇ ਜੇਬ 'ਚ ਚੱਲਦਾ ਰਿਹਾ। ਇਸੇ ਤਰ੍ਹਾਂ Tinu ਹੈ, ਪਹਿਲਾਂ BSP 'ਚ ਸੀਗਾ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ ਤੋਂ ਦੋ ਵਾਰ MLA ਬਣਿਆ। ਐਂ ਲੱਗਦਾ ਸੀ ਵੀ ਇਹ ਸਕਾ ਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ, ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ Tinu ਬਦਲ ਗਿਆ।
ਪਵਨ ਕੁਮਾਰ Tinu ਤੇ ਸੁਸ਼ੀਲ ਕੁਮਾਰ ਰਿੰਕੂ ਤੇ ਸਾਬਕਾ CM Channi ਦਾ ਆਇਆ ਵੱਡਾ ਬਿਆਨ, ਕਿਹਾ ਕਿ ਇਹਨਾਂ ਦਲ ਬਦਲੂਆਂ ਨੂੰ ਲੋਕ ਸਿਖਾਉਣਗੇ ਸਬਕ। ਤੁਹਾਨੂੰ ਦੱਸਦੇ ਕਿ ਅੱਜ Jalandhar ਦੇ ਆਦਮਪੁਰ ਸ਼ਹਿਰ ਦੇ ਵਿੱਚ ਸਾਬਕਾ CM Charanjit Singh Channi ਦੇ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਗਿਆ, ਤਾਂ ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਨਾ ਹੀ Tinu ਦਾ ਕੋਈ ਪੱਕਾ ਟਿਕਾਣਾ ਹੈ ਤੇ ਨਾ ਹੀ ਰਿੰਕੂ ਦਾ। ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਲੇਕਿਨ ਇਹਨਾਂ ਦੋਵਾਂ ਦਾ ਕੋਈ ਵੀ ਸਟੈਂਡ ਨਹੀਂ ਹੈ।
ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ, ਸਾਡੇ ਸੱਭਿਆਚਾਰ ਨੂੰ ਗੰਧਲਾ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ 'ਚ ਸੀਗਾ, ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ, ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ, ਅਗਲੀ ਟਿਕਟ ਵੀ ਦੇਤੀ, ਉਹ ਟਿਕਟ ਬਈ ਪਾ ਕੇ ਜੇਬ 'ਚ ਚੱਲਦਾ ਰਿਹਾ। ਇਸੇ ਤਰ੍ਹਾਂ Tinu ਹੈ, ਪਹਿਲਾਂ BSP 'ਚ ਸੀਗਾ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ ਤੋਂ ਦੋ ਵਾਰ MLA ਬਣਿਆ। ਐਂ ਲੱਗਦਾ ਸੀ ਵੀ ਇਹ ਸਕਾ ਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ, ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ Tinu ਬਦਲ ਗਿਆ। ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ Tinu ਹੋ ਗਿਆ, ਚਾਹੇ ਰਿੰਕੂ ਹੋ ਗਿਆ, ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ।
ਜਦੋਂ ਦੀ ਟਿਕਟ ਅਨਾਉਂਸ ਹੋਈ ਹੈ, ਚੌਧਰੀ ਪਰਿਵਾਰ ਲਗਾਤਾਰ ਵਿਰੋਧ ਕਰ ਰਿਹਾ ਤੇ ਹੁਣ ਉਹਨਾਂ ਦਾ ਇੱਕ ਬਿਆਨ ਵੀ ਆਇਆ, ਕਹਿੰਦੇ ਕਿ ਚੰਨੀ ਜਿਹੜੇ ਹੈਗੇ ਸ਼ਕੁਨੀ ਹੈਗੇ ਆ, ਆਪਣੇ ਜਿਹੜੇ ਖਾਸ ਬੰਦੇ ਸੀ ਕੋਟਲੀ ਜਾਂ ਪ੍ਰਗਟ ਸਿੰਘ, ਉਹਨਾਂ ਨੂੰ ਟਿਕਟਾਂ ਦਾ
ਦੇਖੋ, ਜਿਹੜਾ ਮੇਰਾ ਇਹ ਦਲ ਬਦਲੂ ਲੋਕ ਵਿਰੋਧ ਕਰਦੇ, ਚਾਹੇ ਉਹ ਕੋਈ ਵੀ ਹੈ, ਮੈਂ ਉਨਾ ਹੀ ਤਕੜਾ ਹੋ ਰਿਹਾ।
ਉਹ ਕਹਿੰਦੇ ਧੌਣ ਚ ਕੀਲਾ ਕਹਿੰਦੇ ਕੱਢ ਕੇ ਦਿਖਾ ਦੇਣ ਫਿਰ।
ਧੰਨਵਾਦ। ਮੈਂ ਨਹੀਂ ਕੱਢਣਾ ਵੀਰੇ, ਤੇਰਾ ਲੋਕਾਂ ਨੇ ਕੱਢ ਦੇਣਾ।
ਸਰ, ਜਿੱਤਣ ਤੋਂ ਬਾਅਦ ਮੰਤਰੀ।